ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ। ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਅਖਾੜਾ ਦੇਖਣ ਦੇ ਮਾਰਿਆਂ ਨੇ। ਜਿਹੜੇ ਲੈਕਚਰ ਦਾ ਇਹਦੇ ਧੱਬਾ ਲਾਉਂਦੇ ਨੇ ਨਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਕੀ ਕਲਾਕਾਰਾਂ ਨੂੰ ਵੀ ਜਿਹੜੇ ਜਿਉਂਦੇ ਨੇ, ਜਿਹੜੇ ਮਰ ਗਏ ਉਹ ਤਾਂ ਉਹਨਾਂ ਨੂੰ ਕਹਿਣੇ ਕੀ ਆ, ਜਿਹੜੇ ਜਿਉਂਦੇ ਨੇ ਵੀ ਤੁਸੀਂ ਆਸਾ ਦੀ ਵਾਰ ਲਾਈ ਤੀ। ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਤਲਵਾਰ ਮੈਂ ਕਲਗੀ ਧਰ ਦੀਆਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਵਾਕਈ ਇਹ ਚੀਜ਼ਾਂ ਸਾਡੇ ਪੈਣਾ ਉਹਨਾਂ ਨੇ ਪਾਉਣੀਆਂ ਸੀ। ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ। ਕਿਹੜੀ ਜੋੜੀ ਅੱਕਣਾ ਸ਼ਹੀਦ ਹੋਈ ਆ, ਕਿਹੜੀ ਜੋੜੀ ਆ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਅਮਰ ਸਿੰਘ ਚਮਕੀਲਾ ਦੀ ਛੱਤੀਵੀਂ ਬਰਸੀ ਮਨਾਈ ਜਾ ਰਹੀ ਹੈ ਤਾਂ ਨਿਹੰਗ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਪਹਿਲੀ ਵਾਰ ਅੱਜ ਆਏ ਨੇ, ਬਚਪਨ ਦੇ ਫੈਨ ਹੈ ਅਮਰ ਸਿੰਘ ਚਮਕੀਲਾ ਦੇ। ਤਾਂ ਅ, ਪਹਿਲੇ ਕਿਉਂ ਨਹੀਂ ਆਏ, ਅੱਜ ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲਾਂ ਤਾਂ ਸਾਰੀਆਂ ਰੂਹਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਪੂਰੇ ਸੰਸਾਰ ਭਰ ਦੀਆਂ ਸੰਗਤਾਂ ਨੂੰ, ਜੋ ਭਾਈ ਸਾਹਿਬ ਵੱਲੋਂ ਵੀ ਮਹਾਰਾਜ ਦੀ ਬਖਸ਼ੀ ਹੋਈ ਦਾਤ, ਜੋ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਦਿੰਦੇ ਹੁੰਦੇ ਸੀ, ਉਹ ਕਰੀਏ ਸ਼ੁਰੂ। ਆਖਿਰ ਸਾਰੀਆਂ ਫੌਜਾਂ ਨੇ ਉਸ ਰੂਹ ਨੂੰ ਅੱਜ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਕਿ ਜਿਹੜੀ ਮਹਾਰਾਜ ਦੀ ਫਤਿਹ ਦੀ ਸਾਂਝ ਪਾਉਂਦੇ ਹੁੰਦੇ ਸੀ, ਕੀ ਪਾਉਂਦੇ ਹੁੰਦੇ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹੁੰਦੇ ਸੀ। ਤੇ ਬੇਨਤੀ ਤੁਸੀਂ ਕੀਤੀ ਆ ਵੀ ਹੁਣ ਤੱਕ ਤੁਸੀਂ ਕਿਉਂ ਨਹੀਂ ਆਏ ਉਰੇ ਤੱਕ। ਇਹ ਬੇਨਤੀ ਹੈ ਵੀ ਮੇਰਾ ਬਹੁਤ ਬਦਕਿਸਮਤੀ ਸਾਡੀ ਬਹੁਤ ਵਿਯੋਗ ਸੀ, ਪਰ ਇਸ ਕਰਕੇ ਮੈਨੂੰ ਕਈ ਸਾਲਾਂ ਤੋਂ, ਅਠਾਰਾਂ ਤੋਂ ਮੇਰਾ ਐਕਸੀਡੈਂਟ ਹੋ ਗਿਆ ਸੀ, ਚੱਲ ਨਹੀਂ ਤਾਂ ਪਾ ਪਾਉਂਦਾ। ਤੇ ਦੋ ਤਿੰਨ ਸਾਲਾਂ ਤੋਂ ਦਾ ਚੱਲਣ ਲੱਗਿਆ, ਬਾਈ ਤੋਂ ਦੋ ਦੋ ਸਾਲਾਂ ਤੋਂ ਚੱਲਣ ਲੱਗਿਆ ਸੀਗਾ, ਬਾਈ ਤੋਂ ਚੱਲਣ ਲੱਗਿਆ ਸੀ ਥੋੜਾ ਥੋੜਾ। ਉਦੋਂ ਤੋਂ ਫਿਰ ਮੇਰੀ ਡਿਊਟੀ ਬੁੱਢਾ ਦਲ ਨੇ ਵੱਡੀ ਲਾਤੀ, ਮੈਨੂੰ ਗੁਰੂ ਘਰਾਂ ਦੀਆਂ ਡਿਊਟੀਆਂ ਸੰਭਾਲਤੀਆਂ, ਤਾਂ ਨਹੀਂ ਸੀਗਾ ਹੋਇਆ। ਤੇ ਇੱਥੇ ਤੋਂ ਮੈਨੂੰ ਸੁਨੇਹਾ ਜਾਂਦਾ ਰਿਹਾ। ਮੈਂ ਉਹ ਅਮਰ ਰੂਹਾਂ ਨੂੰ ਜਿਹੜੇ ਪਿਆਰ ਕਰਦੇ ਨੇ, ਸਰਦਾਰ ਸਵਰਨ ਸਿੰਘ ਜੀ ਸੀਵੀਆ ਸਾਹਿਬ, ਉਹਨਾਂ ਦੇ ਨਾਲ ਮੇਰੀ ਪੰਜ ਵਾਰੀ ਮੁਲਾਕਾਤ ਹੋਈ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਦਾਸ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਰਵੰਸਪੁਰਾ ਦੱਸਦਾ, ਤੇ ਮੇਰੇ ਪੰਜ ਵਾਰੀ ਸਾਡੀ ਮੁਲਾਕਾਤ ਹੋਈ ਸੀ ਉਹਨਾਂ ਦੇ ਨਾਲ। ਉਹ ਕਹਿੰਦੇ ਸੀ ਬਾਬਾ ਜੀ ਤੁਹਾਡੇ ਵਾਸਤੇ ਅਸੀਂ ਗੱਡੀ ਭੇਜ ਦਿਆ ਕਰਾਂਗੇ, ਤੁਸੀਂ ਆਓ ਇੱਕ ਵਾਰੀ। ਮੈਂ ਕਿਹਾ ਵੀ ਸੀਬੀਐਸ ਸਾਹਿਬ ਕੋਈ ਗੱਲ ਨਹੀਂ, ਪਰ ਅੱਜ ਦੁੱਖ ਦੀ ਗੱਲ ਹੈ, ਮੈਂ ਇੱਥੇ ਆ ਕੇ ਉਹ ਰੂਹਾਂ ਨੂੰ ਵੀ ਇੱਕ ਨਹੀਂ ਦੇਖਣਾ ਚਾਹੁੰਦਾ ਸੀ। ਸੀਬੀਐਸ ਸਾਹਿਬ ਉਹਨਾਂ ਨੂੰ, ਬਲਤੇਜ ਸਰਾਂ ਜੀ ਉਹਨਾਂ ਨੂੰ, ਤੇਜਾ ਤਲਵੰਡੀ ਜੀ ਹੋਣੀ, ਟਵਾਣਾ ਗਰੁੱਪ ਜੀ ਹੋਣੀ, ਉਹ ਸਾਰੀਆਂ ਰੂਹਾਂ ਮੈਨੂੰ ਸਤਿਕਾਰ ਕਰਦੀਆਂ ਨੇ। ਪਰ ਅੱਜ ਵੀ ਬਹੁਤ ਸਮਾਂ ਕੱਢ ਕੇ, ਪਿਛਲੇ ਸਾਲ ਕਿਉਂ ਨਹੀਂ ਆਏ? ਪਿਛਲੀ ਵਾਰੀ ਅੱਠ ਮਾਰਚ ਨੂੰ ਹੋਲਾ ਮਹੱਲਾ ਪੈ ਗਿਆ ਸੀ, ਉੱਥੇ ਨਿਹੰਗ ਸਿੰਘਾਂ ਦਾ ਮੇਨ ਡਿਊਟੀਆਂ ਨੇ, ਅਸੀਂ ਜਥੇਦਾਰਾਂ ਬੁੱਢਾ ਦਲ ਦੇ, ਕਿਉਂਕਿ ਜਿਹੜੀਆਂ ਡਿਊਟੀਆਂ ਨਿਭਾ ਰਹੇ ਹਾਂ ਉਹਦੇ ਵਿੱਚ ਸਾਡੀ ਉੱਥੇ ਜ਼ਰੂਰੀ ਸੀ। ਦੂਜੀ ਬੇਨਤੀ ਹੈ ਵੀ ਜਿਹੜਾ ਬਚਪਨ ਦਾ ਮੈਂ ਪਿਆਰ ਲਿਆ, ਮੈਂ ਭਾਈ ਸਾਹਿਬ ਦਾ ਲਿਆ ਜ਼ਿੰਦਗੀ ਦਾ, ਪਰ ਜੇ ਅਸਲ ਗਵੱਈਆ, ਅਸਲ ਗੀਤਕਾਰ ਕਿਹੜੀ ਰੂਹ ਤੋਂ ਮੈਂ ਪੇਸ਼ ਕਰਾਂ? ਦਰਵੇਸ਼, ਭਗਤ, ਬੁਲੰਦ ਹੌਸਲਾ, ਗੀਤਕਾਰੀ, ਕਲਾਕਾਰੀ, ਸਾਜ਼ ਦੇ ਵਿੱਚ ਹਰ ਇੱਕ ਪੱਖ ਤੋਂ ਨਿਰਪੱਖ, ਪਰ ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ, ਨਾ ਜੰਮਿਆ ਨਾ ਕੋਈ ਜੰਮਣਾ। ਹਾਂਜੀ, ਤੇ ਬੇਨਤੀ ਬੇਨਤੀ ਇਹ ਆ, ਕਿਉਂ? ਕਿਉਂਕਿ ਜਿਹੜੇ ਇਹਨਾਂ ਦੇ ਪਾਏ ਹੋਏ ਪੂਰਨੇ ਨੇ, ਜੇ ਸਾਜੀਆਂ ਤੋਂ ਪੁੱਛਣ ਵੀ ਸਤਿਕਾਰ ਕਿਵੇਂ ਮਿਲਦਾ ਤਾਂ ਉਹ ਸਾਜੀ ਦੱਸਣਗੇ। ਅੱਜ ਵੀ ਕਲਾਕਾਰ ਜਿਉਂਦੇ ਨੇ, ਸਾਜ਼ ਦੇ ਨਾਲ ਵਜਾਉਂਦੇ ਨੇ, ਸਾਜੀਆਂ ਨੂੰ ਲੈ ਕੇ ਜਾਂਦੇ ਨੇ। ਜੋ ਸਾਜੀਆਂ ਨੂੰ ਸਤਿਕਾਰ ਦਿੱਤਾ ਉਹ ਚਮਕੀਲਾ ਸਾਹਿਬ ਨੇ ਦਿੱਤਾ। ਹਾਂਜੀ, ਅੱਜ ਵੀ ਸਾਜੀ ਕਹਿੰਦੇ ਨੇ। ਪਰ ਜੇ ਕਿਸੇ ਗਰੀਬ ਨੂੰ ਜਾ ਕੇ ਕੋਈ ਗਰੀਬ ਦੀ ਮਾਂ ਜਾ ਕੇ ਕਹਿੰਦੀ ਵੀ ਮੇਰੇ ਪੁੱਤ ਕਹਿੰਦੀ ਆ ਵੀ ਮੇਰਾ ਪੁੱਤ ਮੰਨਦਾ ਨਹੀਂ ਵਿਆਹ ਤੋਂ ਬਿਨਾਂ ਜੇ ਤੇਰਾ ਅਖਾੜਾ ਨਾ ਲੱਗਿਆ, ਪਰ ਉਹ ਵੀ ਚਮਕੀਲਾ ਸਾਹਿਬ ਦੇ ਹਿੱਸੇ 'ਚ ਆਇਆ, ਜਿਹੜਾ ਇਨਾਮ ਵੀ ਮਾਤਾ ਦੀ ਝੋਲੀ 'ਚ ਪਾਇਆ ਹੋਣਾ। ਦੂਜਾ ਨੰਬਰ ਦਸ ਅਠਾਸੀ ਦੇ ਵਿੱਚ ਇੱਕ ਮਹੀਨਾ ਪਹਿਲਾਂ ਤੀਹ ਇੱਕ ਉੱਨੀ ਸੌ ਅਠਾਸੀ ਨੂੰ ਦਾਸ ਦੇ ਪਿੰਡ ਦੇ ਨਾਲ ਅਖਾੜਾ ਲੱਗਿਆ ਸੀ ਇਹਨਾਂ ਦਾ। ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਅਖਾੜਾ ਦੇਖਣ ਦੇ ਮਾਰਿਆਂ ਨੇ। ਪਸ਼ੂ ਰੱਖੇ ਹੋਏ ਸੀਗੇ, ਪਸ਼ੂਆਂ ਨੂੰ ਉਹਨਾਂ ਦਾ ਖੁਰਾਕ ਪਾ ਕੇ ਪੱਠੇ ਵੱਢ ਕੇ ਭੱਜੇ ਗਏ। ਇੱਥੇ ਤੋਂ ਘੱਟੋ ਘੱਟ ਵੀ ਉਹ ਹੈਗਾ ਪੰਜ ਛੇ ਕਿਲੋਮੀਟਰ ਫਰਕ ਸੀ, ਤੁਰ ਕੇ ਤਲਵਾੜਾ ਪਿੰਡ। ਤੀਹ ਇੱਕ ਨੂੰ ਉੱਨੀ ਸੌ ਅਠਾਸੀ ਨੂੰ ਤਲਵਾੜੇ ਪਿੰਡ 'ਚ ਅਖਾੜਾ ਲੱਗਾ ਸੀ, ਇੱਕ ਮੁਲਾਜ਼ਮ ਵੀਰ ਦੇ ਘਰ ਦੇ ਵਿੱਚ ਅਸੀਂ ਤੁਰ ਕੇ ਗਏ ਤੀ। ਜਦੋਂ ਗਏ ਤਾਂ ਕੁਦਰਤੀ ਭੱਜੇ ਜਾ ਰਹੇ ਹਾਂ, ਉਹ ਰੇਲਵੇ ਫਾਟਕ ਆ ਗਏ। ਜਦੋਂ ਰੇਲਵੇ ਫਾਟਕਾਂ ਤੇ ਗਏ ਤਾਂ ਸਤਾਰਾਂ ਛਿਆਸੀ ਗੱਡੀ ਸਾਡੇ ਮੂਹਰੇ ਜਾ ਰਹੀ, ਟੱਕਰ ਗਈ। ਕੁਛ ਤਾਂ ਪਿੱਛੋਂ ਦਮ ਚੜੇ ਪਏ ਭੱਜੇ ਆ ਰਹੇ ਸੀ। ਜਦੋਂ ਭਾਈ ਸਾਹਿਬ ਦੀ ਗੱਡੀ ਦੇਖੀ ਆਪਣੇ ਦੀ, ਫਿਰ ਗੱਡੀ ਦੇ ਮਗਰ ਹੋ ਗਏ ਧੂੜ ਉੱਡਦੀ ਦੇ ਵਿੱਚ। ਪਰ ਉਹ ਰੂਹਾਂ, ਉਹ ਸਮੇਂ ਭੈਣ ਮੇਰੀ ਅੱਜ ਵੀ ਚੇਤੇ ਨੇ ਸਾਨੂੰ। ਪਰ ਮੈਂ ਇੱਕ ਬੇਨਤੀ ਕਰਦਾ ਵੀ ਦੇਖੋ, ਸਾਡੇ ਬਾਣਾ ਪਿਆ ਪਿਆ, ਸਾਡੇ ਸ਼ਾਸਤਰ ਵੀ ਆ, ਬਾਣਾ ਵੀ ਆ, ਪਰ ਸਾਨੂੰ ਸਾਡੇ ਗੁਰੂ ਪਿਤਾ ਨੇ ਇਹ ਉਪਦੇਸ਼ ਦਿੱਤਾ ਵਾ ਵੀ ਧੀ ਭੈਣ ਦੀ ਰੱਖਿਆ ਕਰਨੀ ਹੈ, ਗੋਲੀ ਨਹੀਂ ਮਾਰਨੀ।
ਕਿਹੜਾ ਵਿਆਹ ਏ ਜਿੱਥੇ ਗਾਣਾ ਨਹੀਂ ਚੱਲਦਾ? ਉਹ ਵਿਆਹ ਸੰਪੂਰਨ ਨਹੀਂ ਹੁੰਦਾ ਜਿੱਥੇ ਅਮਰ ਸਿੰਘ ਚਮਕੀਲੇ ਦਾ ਗਾਣਾ ਨਾ ਚੱਲੇ। ਔਰ ਉਹ ਤੋਂ ਪਹਿਲਾਂ ਮੈਂ ਬਚਨ ਕੱਟਣ ਲੱਗਿਆ, ਕਹਿੰਦੇ ਵੀ ਚਮਕੀਲਾ ਗੰਦਾ ਸੀ, ਐਵੇਂ ਲੋਕੀ ਕਹਿੰਦੇ ਚਮਕੀਲਾ ਲੁੱਚਿਆਂ ਦਾ ਪੀਰ, ਐਵੇਂ ਲੋਕੀ ਕਹਿੰਦੇ, ਉਹ ਜਿਉਂਦੇ ਹੀ ਕਹਿ ਗਿਆ ਸੀ। ਪਰ ਉਹਦੇ ਮਰਨ ਤੋਂ ਪਹਿਲਾਂ ਪਹਿਲਾਂ ਪਹਿਲੀ ਗਾਇਕਾ ਸਵਰਨ ਸੁਰਿੰਦਰ ਸੋਨੀਆ ਜੀ, ਉਹਨੂੰ ਪੁੱਛਿਆ ਵੀ ਤੇਰੇ ਨਾਲ ਕੀ ਨਾਤਾ ਸੀ, ਕਿੱਦਾਂ ਦਾ ਸੁਭਾਅ ਸੀ? ਕਹਿੰਦੀ ਭੈਣ ਜੀ ਤੋਂ ਬਿਨਾਂ ਨਹੀਂ ਬੁਲਾਇਆ ਸੋਨੀਆ ਜੀ ਨੇ। ਫਿਰ ਉਹਨਾਂ ਦੀ ਸਾਲੀ ਦੇ ਨਾਲ, ਚਲੋ ਮੈਂ ਨਾਤੇ ਦੇ ਹੋਣ ਦੇ ਭੈਣ ਨਾਲ ਜਸਵੰਤ ਕੌਰ ਨਾਲ ਮੇਰੇ ਬਚਨ ਹੋਏ। ਮੈਂ ਕਿਹਾ ਭੈਣ ਜੀ ਤੁਹਾਡੇ ਨਾਲ ਕਿੱਦਾਂ ਦਾ ਤੀ ਸਲੂਕ ਰੱਖਿਆ ਹੋਇਆ? ਉਹ ਕਹਿੰਦੇ ਵੀ ਬਾਬਾ ਜੀ ਮੈਨੂੰ ਭੈਣ ਤੋਂ ਬਿਨਾਂ ਨਹੀਂ ਕਦੇ ਬੁਲਾਇਆ। ਦੂਜਾ ਨੰਬਰ ਇਹਨਾਂ ਨੇ ਇਸ਼ੂ ਖੜੇ ਕਰੇ, ਕਹਿੰਦੇ ਵਿਆਹ ਕਰਾ ਲਿਆ ਦੋ ਨੇ। ਜੇ ਉਹਨੂੰ ਮਜਬੂਰੀ ਸੀ ਤਾਂ ਉਹਨਾਂ ਨੂੰ ਦਿਖਦਾ ਸੀ ਵੀ ਇਹ ਦੁਨੀਆ ਅਸੀਂ ਰੋਡ ਹੈ, ਵੱਡੇ ਕਲਾਕਾਰਾਂ ਦੇ ਅੱਖ 'ਚ ਰੜਕਦੇ ਹਿੱਟ ਹੋ ਕੇ ਦੀ ਸਾਰੇ ਮੁੱਦੇ ਮਾਰੇ। ਜਿਹੜੇ ਲੈਕਚਰ ਤੱਕ ਦੇ ਧੱਬਾ ਲਾਉਂਦੇ ਨੇ ਨਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਕੀ ਕਲਾਕਾਰਾਂ ਨੂੰ ਵੀ ਜਿਹੜੇ ਜਿਉਂਦੇ ਨੇ, ਜਿਹੜੇ ਮਰ ਗਏ ਉਹ ਤਾਂ ਉਹਨਾਂ ਨੂੰ ਕਹਿਣੇ ਕੀ ਆ, ਜਿਹੜੇ ਜਿਉਂਦੇ ਨੇ ਵੀ ਤੁਸੀਂ ਆਸਾ ਦੀ ਵਾਰ ਲਾਈ ਤੀ, ਤੁਸੀਂ ਨਹੀਂ ਗੰਦੇ ਗਾਣੇ ਗਾਏ ਕੱਲੇ ਉਹਦੀ।
ਕਿਵੇਂ ਦੇਖਦੇ ਹੋ ਅੱਜ ਕੱਲ ਦੇ ਗੀਤਾਂ ਨੂੰ ਤੇ ਕੁਲਦੀਪ ਮਾਣਕ ਤੇ ਅਮਰ ਚਮਕੀਲਾ ਵਾਲੇ ਟਾਈਮ ਦੇ ਗੀਤਾਂ ਨੂੰ?
ਮੈਂ ਪਹਿਲ ਉਹਨੂੰ ਦਿੱਤੀ ਵੀ ਆ ਜੀ।
ਹੂੰ
ਮੈਂ ਅਠਾਸੀ ਦੇ ਵਿੱਚੋਂ ਆਪਣਾ ਘਰ ਛੱਡਤਾ ਸੀਗਾ, ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ।
ਹੂੰ ਅੱਛਾ।
ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ, ਸਤਿ ਸ੍ਰੀ ਅਕਾਲ, ਕਾਰਪੈਂਟਰ ਦਾ ਕੰਮ ਸਿੱਖਣ ਲੱਗਿਆ ਜੀ ਮੈਂ। ਇੱਕ ਸਾਡੇ ਕੋਲ ਕਿਤਾਬ ਬਚੀ ਸੀ, ਉੱਨੀ ਸੌ ਤਰਾਨਵੇਂ ਦੇ ਵਿੱਚ ਹੜ੍ਹ ਆ ਗਏ ਸੀਗੇ, ਇੱਕ ਕਿਤਾਬ ਬਚੀ ਸੀ ਉਹ ਵਧਾਈਆਂ ਜੇਠਾ ਤੈਨੂੰ, ਉਹ ਮੇਰੇ ਕੋਲ ਪਈ ਸੀ। ਮੈਂ ਉਹਦੀ ਜਿਲਦ ਸਾਂਭ ਕੇ ਮੈਂ ਪਹਿਲਾਂ ਥੋੜੀ ਚਲਾਉਣੀ ਭਾਈ ਅਮਰ ਸਿੰਘ ਚਮਕੀਲਾ ਦੀ ਉਹਦੇ ਤੇ ਲਈ, ਸਰਦਾਰ ਅਮਰ ਸਿੰਘ ਚਮਕੀਲਾ ਦੀ ਉਹ ਫਰੇਮ ਜਿਹੜੀ ਮੇਰੇ ਕੋਲ ਅੱਜ ਵੀ ਪਈ ਆ ਘਰ ਦੇ ਵਿੱਚ ਸਾਂਭ ਕੇ ਮੌਜੂਦ।
ਅੱਛਾ।
ਜੇ ਥੋੜੀ ਚਲਾਈ ਆਰੀ ਚਲਾਈ, ਮੈਂ ਇਹਨਾਂ ਦੀ ਫਰੇਮ ਵਾਸਤੇ, ਇਹਨਾਂ ਦੀ ਤਸਵੀਰ ਵਾਸਤੇ ਰੱਖੀ ਵੀ ਆ ਸਾਂਭ ਕੇ ਅੱਜ ਵੀ। ਪਰ ਜਿਹੜਿਆਂ ਨੇ ਅੱਜ ਤੱਕ ਲੈਕਚਰ ਤੱਕ ਦਾ ਧੱਪਾ ਲਾਇਆ, ਜੇ ਲੈਕਚਰ ਤੱਕ ਦੇ ਵਿੱਚ ਹਰਾਇਆ ਤਾਂ ਵੀ ਅਮਰ ਸਿੰਘ ਚਮਕੀਲੇ ਨੇ ਮੁੱਦੇ ਮਾਰੇ ਕਲਾਕਾਰ, ਜੇ ਕਲੀਆਂ ਦੇ ਵਿੱਚੋਂ ਉਹ ਵੀ ਮੁੱਦੇ ਮਾਰੇ ਉਹਨੇ, ਜੇ ਆਪਾਂ ਧਾਰਮਿਕ ਦੇ ਵਿੱਚੋਂ ਲਿਖੀ ਅੱਜ ਵੀ ਵੱਜਦੇ ਨੇ। ਕਿਹੜਾ ਗੁਰੂ ਘਰ ਹੈ ਜਿੱਥੇ ਧਾਰਮਿਕ ਗਾਣਾ ਨਹੀਂ ਵੱਜਦਾ ਚਮਕੀਲਾ ਜੀ ਦਾ? ਪਰ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਨੇ ਨਾ, ਜਿਹੜੀ ਸਰਹੰਦ ਦੀ ਦੀਵਾਰ ਹੈ, ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਦਾਸ ਅੰਮ੍ਰਿਤ ਵੇਲੇ ਜਦੋਂ ਉੱਥੇ ਇਸ਼ਨਾਨ ਹੁੰਦੇ ਨੇ ਉਸ ਦੀਵਾਰ ਨੂੰ, ਮੈਂ ਉਹਨਾਂ ਦੇ ਵਿੱਚ ਭਾਗ ਲੈਂਦੇ ਰਹੇ ਨੇ, ਮਹਾਰਾਜ ਦਿੰਦੇ ਰਹੇ ਨੇ ਸਾਹਿਬਜ਼ਾਦੇ। ਪਰ ਮੈਂ ਉਹ ਦੀਵਾਰ ਨੂੰ ਵੀ ਪੁੱਛਦਾ ਰਿਹਾ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਚਾਰੇ ਗੋਡੇ ਛਲਵਾ ਕੇ ਰਾਦਾ ਸਿੱਧਾ ਤੂੰ ਕਰਾਇਆ। ਪੁੱਛਿਆ ਵੀ ਉਹ ਛਿੱਲੇ ਦੀ, ਉਹ ਕਹਿੰਦੀ ਬਾਕੀ ਛਿੱਲੇ ਤੀ। ਉਹ ਅੱਜ ਵੀ ਉਹ ਇੱਟਾਂ ਉੱਥੇ ਲੱਗੀਆਂ ਮੈਂ ਨੇ। ਤੇ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਹੋਣੀਆਂ ਗੱਲਾਂ, ਇਹ ਦੱਸੀਆਂ ਨਹੀਂ ਹੋਣੀਆਂ ਕਿਸੇ ਨੇ ਗੱਲਾਂ ਇਹ। ਔਰ ਨਾ ਉਹ ਸਰਹੰਦ ਦੀ ਦੀਵਾਰ ਅੱਜ ਵੀ ਬੋਲਦੀ ਆ, ਜਾਂ ਸੀਬੀਆ ਸਾਹਿਬ ਨੂੰ ਪਤਾ ਸੀ ਜਾਂ ਚਮਕੀਲਾ ਸਾਹਿਬ ਨੂੰ ਪਤਾ ਸੀ ਵੀ ਉਹ ਸਰਹੰਦ ਦੀ ਦੀਵਾਰ ਨਾਲ ਕਿਵੇਂ ਗੱਲਾਂ ਕਰਦੀ ਸੀ। ਉਹ ਸਰਹੰਦ ਦੀ ਦੀਵਾਰ ਅੱਜ ਵੀ ਗੱਲਾਂ ਕਰਦੀ ਆ, ਕਿਉਂਕਿ ਉਹਦੀ ਸਿੱਧੀ ਚਾਰੇ ਗੋਡੇ ਛਲਵਾ ਕੇ ਰਾਦਾ ਸਿੱਧਾ ਤੂੰ ਕਰਾਇਆ। ਮੈਂ ਐ ਅੱਖ ਮਾਰ ਕੇ ਧਾਰ ਦੇਖੀ, ਜਿਵੇਂ ਮਿਸਤਰੀ ਦੇਖਦੇ ਹੁੰਦੇ ਨੇ ਵੀ ਸਿੱਧੀ ਆ, ਉਹ ਸਿੱਧੀ ਮਿਲੀ। ਫਿਰ ਉਹਨੂੰ ਪੁੱਛਿਆ ਵੀ ਚੱਪਣੀਆਂ ਤੋਂ ਪਹਿਲਾਂ ਜਿਹੜੀਆਂ ਇੱਟਾਂ ਛਲਾਈਆਂ ਤੀਆਂ, ਉਹ ਅੱਜ ਵੀ ਉੱਥੇ ਮੌਜੂਦ ਲੱਗੀਆਂ ਪਈਆਂ ਨੇ। ਜੋ ਵੀ ਇਹਨਾਂ ਨੇ ਗਾਇਆ ਅੱਜ ਤੱਕ ਨਾ ਕੋਈ ਗਾ ਸਕੇ ਤੇ ਨਾ ਹੀ ਗਾਊਗਾ ਕੋਈ। ਪਰ ਮੈਂ ਕਲਾਕਾਰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਵੀ ਜੇ ਤੁਸੀਂ ਫੈਨ ਹੋ ਨਾ ਚਮਕੀਲਾ ਜੀ ਦੇ, ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ, ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ। ਆਜ ਕਿਉਂਕਿ ਉਹ ਮਰਨ ਤੋਂ ਪਹਿਲਾਂ ਕਹਿ ਗਿਆ ਵੀ ਆ ਤੁਹਾਡੀ ਮਾਂ ਦੀ ਤਲਾਸ਼ੀ ਫਲਾਣਾ ਢਿਮਕਾ, ਵੀ ਇਹਨੂੰ ਬੰਦ ਕਰ ਦਿਓ ਯਾਰ। ਇਹ ਤਾਂ ਮੈਂ ਪਹਿਲਾਂ ਜਿਹੜਿਆਂ ਤੇ ਸੁਹਾਗਾ ਫੇਰਨ ਦੀ ਫੇਰਤਾ, ਹੁਣ ਵਧੀਆ ਸੋਚ ਲਓ। ਅਰ
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਹਾਂਜੀ, ਦੇਖੋ ਜਦੋਂ ਆਹ ਚੀਜ਼ਾਂ ਮੈਂ ਸੁਣੀਆਂ ਨੂੰ, ਤਲਵਾਰ ਮੈਂ ਕਲਗੀ ਧਰਦੀ ਹਾਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਵਾਕਈ ਇਹ ਚੀਜ਼ਾਂ ਸਾਡੇ ਪਏ ਨਾ ਉਹਨਾਂ ਨੇ ਪਾਉਣੀਆਂ ਸੀ। ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਸਿੰਘ ਸੱਜ ਜੋ, ਲੈ ਲਓ ਚੁੰਨੀਆਂ ਸਿਰਾਂ ਤੇ, ਅਸੀਂ ਕਰਨੀ ਲੜਾਈ ਹੁਣ ਚੱਲੀਆਂ। ਤਾਈਓ ਅੱਜ ਖਾਲਸੇ ਦੇ ਸਿਰ ਸੋਹੰਦੀਆਂ ਦਸਤਾਰਾਂ ਕੇਸਰੀ ਕਹਿੰਦੇ ਸੀ ਨਾ। ਪਰ ਦੁੱਖ ਐਸੀਆਂ ਰੂਹਾਂ ਦਾ, ਦੁੱਖ ਐਸੀਆਂ ਰੂਹਾਂ ਦਾ ਜਦੋਂ ਧਰਤੀ ਤੇ ਜਾਂਦੀ ਹੈ। ਪਰ ਧਰਤੀ ਤੇ ਜਾਣਾ ਸਭ ਨੇ ਆ, ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ। ਬੜਾ ਬਹੁਤ ਜਦੋਂ ਇਹਨਾਂ ਨੂੰ ਮੈਂ ਚੇਤੇ ਕਰਦਾ ਨਾ, ਸਰੀਰ ਖਤਮ ਹੋ ਜਾਂਦਾ, ਪ੍ਰਸ਼ਾਦਾ ਵੀ ਰਹਿ ਜਾਂਦਾ ਕਈ ਵਾਰੀ ਮੇਰੇ ਤੋਂ, ਪ੍ਰਸ਼ਾਦਾ ਨਹੀਂ ਛਕ ਹੁੰਦਾ। ਕਈ ਐਸੇ ਸਮੇਂ ਮੇਰੇ ਚੇਤੇ ਆ ਜਾਂਦੇ ਨੇ, ਮੈਂ ਭਾਈ ਸਾਹਿਬ ਨੂੰ ਚੇਤੇ ਕਰਕੇ ਬਰਾਗ ਵੀ ਛਿੜ ਜਾਂਦਾ ਮੇਰੀ ਅੱਖਾਂ 'ਚ। ਕਿਹੜੀ ਜੋੜੀ ਅੱਕਣਾ ਸ਼ਹੀਦ ਹੋਈ ਹੈ? ਕਿਹੜੀ ਜੋੜੀ ਆ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ? ਜੇ ਬਣੀ ਆ ਤਾਂ ਸਰਦਾਰ ਅਮਰ ਸਿੰਘ ਚਮਕੀਲਾ ਜੀ ਤਾਂ ਬੀਬਾ ਅਮਰਜੋਤ ਜੀ।
ਪੜ੍ਹੀ ਲਿਖੀ, ਸੂਝਵਾਨ, ਪਰ ਨਹੀਂ ਇਹੋ ਜਿਹੀ ਜੋੜੀ ਮਿਲਣੀ, ਨਹੀਂ ਇਹੋ ਜਿਹਾ ਦੁਨੀਆ ਤੇ ਗਾਇਕ ਆਉਣਾ। ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿਣਾ ਵੀ ਸੱਚੇ ਪਾਤਸ਼ਾਹ, ਜਿੱਥੇ ਉਹ ਰੂਹ ਹੈ ਉਹਨੂੰ ਚੜ੍ਹਦੀ ਕਲਾ 'ਚ ਰੱਖੀ। ਪਰ ਪਰਿਵਾਰ ਅੱਜ ਦੇਖਦਾ ਵੀ ਅਸੀਂ ਤਾਂ ਕਹਿੰਦੇ ਸੀ ਵੀ ਇੱਥੇ ਕਿਹਨੇ ਆਉਣਾ, ਇੱਥੇ ਮੇਲੇ ਲੱਗਦੇ ਨੇ, ਮੜੀਆਂ ਤੇ ਮੇਲੇ ਉਹਨਾਂ ਦੇ ਲੱਗਦੇ ਨੇ ਜਿਹੜੇ ਪਿਆਰ ਨਾਲ ਜਾਂਦੇ ਨੇ।